ਫਿਰ ਆਖਿਆ ਹੱਥ ਕੰਬਦੇ ਆ, ਉੱਥੇ ਫਿਰ ਰੰਗ ਜਿਹੜਾ ਉਹ ਕਾਲਾ ਪੈ ਜਾਂਦਾ, ਕਿਉਂਕਿ ਬੰਦਾ ਸੋਚਦਾ ਕਿ ਮੈਂ ਇਹ ਕਰਨਾ ਨਹੀਂ ਸੀ, ਪਰ ਮੇਰੇ ਕੋਲੋਂ ਇਹ ਕਰਮ ਹੋਇਆ। ਮਹਾਰਾਜ ਸੁਚੇਤ ਕਰਦੇ ਆ, ਜੇਹਾ ਬੀਜੈ ਸੋ ਲੁਣੈ, ਜੇਹਾ ਬੀਜੈ ਸੋ ਲੁਣੈ।
ਜੇਹਾ ਬੀਜੈ ਸੋ ਲੁਣੈ, ਜੇਹਾ ਬੀਜੈ ਸੋ ਲੁਣੈ।
ਕਰਮਾ ਸੰਦੜਾ ਖੇਤ, ਕਰਮਾ ਸੰਦੜਾ ਖੇਤ।
ਸੰਦੜਾ ਖੇਤ, ਕਰਮਾ ਸੰਦੜਾ ਖੇਤ।
ਕਰਮਾ ਸੰਦੜਾ ਖੇਤ, ਕਰਮਾ ਸੰਦੜਾ ਖੇਤ।
ਸੰਦੜਾ ਖੇਤ, ਕਰਮਾ ਸੰਦੜਾ ਖੇਤ।
ਨਾਨਕ ਪ੍ਰਭ ਸ਼ਰਨਾਗਤੀ, ਨਾਨਕ ਪ੍ਰਭ ਸ਼ਰਨਾਗਤੀ।
ਨਾਨਕ ਪ੍ਰਭ ਸ਼ਰਨਾਗਤੀ, ਨਾਨਕ ਪ੍ਰਭ ਸ਼ਰਨਾਗਤੀ।
ਚਰਨ ਬੋਹਿਥ ਪ੍ਰਭ ਦੇਤ, ਚਰਨ ਬੋਹਿਥ ਪ੍ਰਭ ਦੇਤ।
ਬੋਹਿਥ ਪ੍ਰਭ ਦੇਤ, ਚਰਨ ਬੋਹਿਥ ਪ੍ਰਭ ਦੇਤ।
ਸੇ ਭਾਦਵੇਂ ਨਰਕ ਨ ਪਾਈਐ, ਸੇ ਭਾਦਵੇਂ ਨਰਕ ਨ ਪਾਈਐ।
ਨਰਕ ਨ ਪਾਈਐ, ਭਾਦੋ ਨਰਕ ਨ ਪਾਈਐ।
ਗੁਰ ਰਖਣ ਵਾਲਾ ਹੇਤ, ਗੁਰ ਰਖਣ ਵਾਲਾ ਹੇਤ।
ਰੱਖਣ ਵਾਲਾ ਹੇਤ, ਗੁਰ ਰੱਖਣ ਵਾਲਾ ਹੇਤ।
ਗੁਰ ਰਖਣ ਵਾਲਾ ਹੇਤ, ਗੁਰ ਰਖਣ ਵਾਲਾ ਹੇਤ।
ਵਾਲਾ ਹੇਤ, ਗੁਰ ਰੱਖਣ ਵਾਲਾ ਹੇਤ।
ਹਜ਼ੂਰ ਨੇ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਜਿੱਦਾਂ ਦਾ ਆਪਾਂ ਬੀਜਾਂਗੇ ਉਦਾਂ ਦਾ ਸਾਨੂੰ ਵੱਢਣਾ ਪਏਗਾ, ਕਿਉਂਕਿ ਇਹ ਕਰਮਾ ਸੰਦੜਾ ਖੇਤ ਹੈ। ਪਰ ਜਦੋਂ ਅਸੀਂ ਆਪਣੇ ਪਿਆਰੇ ਦੀ ਸ਼ਰਨ ਵਿੱਚ ਆ ਜਾਈਏ, ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੇਤ, ਤੇ ਅਰਦਾਸ ਕਰੀਏ, ਸਾਹਿਬ ਕਿਰਪਾ ਕਰ ਸਾਨੂੰ ਆਪਣੇ ਚਰਨਾਂ ਦਾ ਬੋਹਿਥ ਦੇ।
ਇਸ ਜਹਾਜ਼ ਦੇ ਅਸੀਂ ਸਵਾਰ ਬਣੀਏ, ਤੇਰੀ ਸਿਫਤ ਸਲਾਹ ਨਾਲ ਜੁੜੀਏ। ਤੇ ਹਜ਼ੂਰ ਨੇ ਕਿਰਪਾ ਕੀਤੀ, ਸੇ ਭਾਦੋਏ ਨਰਕ ਨਾ ਪਾਈਐ। ਆਖਿਆ ਉਹ ਭਾਦੋਂ ਦੇ ਮਹੀਨੇ ਨੂੰ ਸਮਰਪਿਤ ਹੋ, ਇਹ ਉਪਦੇਸ਼ ਆਪਣੇ ਜੀਵਨ ਵਿੱਚ ਦ੍ਰਿੜ ਕਰ ਲੈਣ, ਉਹ ਕਦੇ ਨਰਕ ਵਿੱਚ ਨਹੀਂ ਪੈਂਦੇ, ਉਹ ਕਦੇ ਔਗਣਾਂ 'ਚ ਖੁਆਰ ਨਹੀਂ ਹੁੰਦੇ, ਉਹ ਕਦੇ ਭਰਮ ਵਿੱਚ ਨਹੀਂ ਪੈਂਦੇ। ਉਹ ਭਾਵੇਂ ਕਿਸੇ ਵੀ ਸਮੇਂ ਵਿੱਚੋਂ ਗੁਜ਼ਰਨ, ਉਹ ਆਪਣੇ ਗੁਰੂ ਦਾ ਪੱਲਾ ਨਹੀਂ ਛੱਡਦੇ। ਉਹ ਦ੍ਰਿੜ ਭਰੋਸੇ ਤੇ ਦ੍ਰਿੜ ਵਿਸ਼ਵਾਸ ਦੇ ਨਾਲ ਜੀਵਨ ਬਸਰ ਕਰਦੇ ਆ। ਤੇ ਇੱਥੇ ਇਹ ਅਰਦਾਸ ਕਰਦੇ, ਮਹਾਰਾਜ ਤੇਰੇ ਤੋਂ ਬਿਨਾਂ ਸਾਡਾ ਕੋਈ ਹੋਰ ਨਹੀਂ ਹੈ। ਉਹ ਕਦੇ ਗੁਰੂ ਦਾ ਪੱਲਾ ਨਹੀਂ ਛੱਡਦੇ। ਸੇ ਭਾਦਵੇਂ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਗੁਰੂ ਪਿਆਰਾ ਆਪ ਰੱਖਦਾ ਹੈ, ਆਪ ਹੱਥ ਦੇ ਕੇ ਉਹ ਪਿਆਰਾ ਰੱਖਦਾ। ਅੱਜ ਦੇ ਦਿਨ ਸੰਤ ਬਾਬਾ ਕਰਤਾਰ ਸਿੰਘ ਜੋ ਮਹਿਤਾ ਜਥਾ ਟਕਸਾਲ ਭਿੰਡਰਾਂ ਵਾਲਾ ਤਿੰਨਾਂ ਦੇ ਮੁਖੀ ਸਨ, ਉਹਨਾਂ ਦਾ 3 ਤਰੀਕ ਨੂੰ, 3 ਅਗਸਤ ਨੂੰ ਲੁਧਿਆਣੇ ਲਾਗੇ ਇੱਕ ਐਕਸੀਡੈਂਟ ਹੁੰਦਾ। ਇੰਨੇ ਦਿਨ ਉਹ ਲੁਧਿਆਣੇ ਦੇ ਹਸਪਤਾਲ ਵਿੱਚ ਇਲਾਜ ਅਧੀਨ ਹੁੰਦੇ ਆ, ਪਰ 16 ਤਰੀਕ ਨੂੰ ਉਹ ਇਸ ਸੰਸਾਰ ਤੋਂ ਰੁਖਸਤ ਹੁੰਦੇ। ਜਦੋਂ ਆਪਾਂ ਉਹਨਾਂ ਦਾ ਜੀਵਨ ਪੜ੍ਹਾਂਗੇ ਤੇ ਬੜਾ ਸੁਚੱਜਾ, ਬੜਾ ਭਗਤੀ ਭਾਵਨਾ ਦਾ, ਬੜੀ ਸਿੱਖੀ ਸਪਿਰਿਟ, ਬੜਾ ਪ੍ਰਚਾਰ ਪ੍ਰਸਾਰ ਉਹਨਾਂ ਨੇ ਕੀਤਾ। ਜਿਸ ਵੇਲੇ ਐਮਰਜੈਂਸੀ ਲੱਗਦੀ ਆ, ਉਸ ਵੇਲੇ ਉਹਨਾਂ ਨੇ ਜਲੂਸ ਕੱਢਣੇ ਤੇ ਸਿੱਖਾਂ ਨੂੰ ਹਲੂਣਾ ਦੇਣਾ, ਸਿੱਖਾਂ ਅੰਦਰ ਇਹ ਜਾਗਰਤੀ ਪੈਦਾ ਕਰਨੀ ਕਿ ਕਿਵੇਂ ਸਾਡੇ ਨਾਲ ਧੱਕਾ ਹੋ ਰਿਹਾ, ਕਿਵੇਂ ਸਾਡੇ ਤੇ ਵਧੀਕੀ ਹੋ ਰਹੀ ਆ। ਉਹਦੇ ਸਬੰਧ ਵਿੱਚ ਉਹਨਾਂ ਨੇ ਬੇਅੰਤ ਕੋਸ਼ਿਸ਼ਾਂ ਯਤਨ ਕੀਤੇ, ਬੇਅੰਤ ਗੁਰੂ ਪਿਆਰਿਆਂ ਨੂੰ, ਗੁਰੂ ਸਵਾਰਿਆਂ ਨੂੰ ਸਿੱਖੀ ਨਾਲ ਜੋੜਿਆ। ਉਹਨਾਂ ਦੇ ਅਕਾਲ ਚਲਾਣੇ ਤੋਂ ਉਪਰੰਤ ਫਿਰ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਉਹ ਅਗਲੇ ਮੁਖੀ ਬਣਦੇ ਆ। 25 ਤਰੀਕ ਨੂੰ ਉਹਨਾਂ ਦੀ ਦਸਤਾਰਬੰਦੀ ਹੁੰਦੀ ਆ। ਐਸੀਆਂ ਮਹਾਨ।